ਦੀ ਘੜੀ ਆ ਚੁੱਕੀ ਹੈ ਸਾਡੇ। ਬਾਹਰ ਪੂਰਾ ਮੀਂਹ ਪੈ ਰਿਹਾ, jagraon ਵੀ ਮੀਂਹ ਆ, ਸਾਰੇ ਕਿਤੇ ਵਾਧੂ ਮੀਂਹ ਆ। ਕੱਲ੍ਹ ਮੀਂਹ ਹੈ ਨਹੀਂ ਸੀਗਾ, ਜਗਰਾਤਾ ਪੂਰਾ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਮੀਂਹ ਪੈਣ ਲੱਗਿਆ ਪੰਦਰਾਂ ਮਿੰਟ ਪਹਿਲਾਂ ਹੀ, ਜਗਰਾਤਾ ਜਦੋਂ ਖਤਮ ਹੋ ਗਿਆ। ਬਹੁਤ ਜ਼ਿਆਦਾ ਬਰਸਾਤ ਆ, ਮੌਸਮ ਵੀ ਬਹੁਤ ਖਰਾਬ ਆ। ਆ ਪਿੱਛੇ ਦੇਖ ਸਕਦੇ ਆ ਤੁਸੀਂ ਕੀ ਹਾਲਾਤ ਹੋ ਚੁੱਕੇ ਆ ਧੁੰਦ ਦੇ। ਤੇ ਅਸੀਂ ਆਪ ਪੈਕ ਹੋ ਗਏ ਆ ਹੁਣ ਤੇ ਅਸੀਂ ਹੁਣ ਵਾਪਸੀ ਵੱਲ ਨੂੰ ਜਾ ਰਹੇ ਹਾਂ jagraon ਨੂੰ। ਤੇ ਉੱਥੇ ਵੀ ਮੀਂਹ ਰਾਤ ਦਾ ਪੈ ਰਿਹਾ ਤੇ ਤਾਂ ਹੀ ਕਾਰ ਨਹੀਂ ਲੈ ਕੇ ਆਇਆ ਸੀਗਾ, ਕਿਉਂਕਿ ਪਾਣੀ ਨਿਚਲੇ ਇਲਾਕਿਆਂ 'ਚ ਬਹੁਤ ਜ਼ਿਆਦਾ ਭਰ ਜਾਂਦਾ, ਕਾਰ ਨੂੰ ਪਾਣੀ ਵਿੱਚੋਂ ਕੱਢਣਾ ਔਖਾ ਹੋ ਜਾਂਦਾ। ਹੁਣ ਮੈਂ ਮੋਟਰਸਾਈਕਲ ਤੇ ਜਾਊਂਗਾ, ਮੋਟਰਸਾਈਕਲ ਨੂੰ ਕਰਦੇ ਹਾਂ ਤਿਆਰ। ਬਰਸਾਤੀਆਂ ਪਾ ਲਈਆਂ, ਆਪਦੇ ਆਪ ਨੂੰ ਪੈਕ ਕਰ ਲਿਆ ਤੇ ਮੀਂਹ ਪੈਂਦੇ 'ਚ ਹੀ ਜਾਣਾ ਪੈਣਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਲਓ ਵੀ jagraon ਵਾਲਿਓ, ਜਗਰਾਤਾ ਖਤਮ ਹੋਣ ਤੋਂ ਬਾਅਦ ਆ ਹੁਣ ਜਾਣੀ ਸਾਢੇ ਕੁ ਛੇ ਵਜੇ ਮੀਂਹ ਪੈਣ ਲੱਗ ਗਿਆ ਤੇ ਪੈਕ ਹੋ ਗਏ ਅਸੀਂ। ਤੇ ਪੂਰੀ ਬਰਸਾਤ ਆ jagraon ਦੇ ਵਿੱਚ ਵੀ ਤੇ ਇੱਥੇ ਵੀ, ਤੇ ਮੀਂਹ ਪੈਂਦੇ ਜੀ ਤੁਰਨਾ ਪੈਣਾ, ਕੋਈ ਮਜਬੂਰੀ ਆ। ਇਸ ਤੋਂ ਬਾਅਦ ਮੀਂਹ ਤੇਜ਼ ਹੋ ਜਾਣਾ। ਧੁੰਦ ਪਈ ਹੋਈ ਆ, ਮੌਸਮ ਪੂਰਾ ਖਰਾਬ ਆ, ਬਰਸਾਤ ਹੋ ਰਹੀ ਆ। ਮਿੰਟ ਚ ਵੈਸੇ ਲੀੜੇ ਲੂੜੇ ਥੱਲਿਓਂ ਬਚ ਗਏ, ਪਾਣੀ ਪੂਣੀ ਹੈ ਨਹੀਂ, ਪਰ ਮੀਂਹ ਕਾਫੀ ਪੈ ਰਿਹਾ ਆਸੇ ਪਾਸੇ। ਹੁਣ ਸਾਰੇ ਡੇਢ ਸੌ ਕਿਲੋਮੀਟਰ ਦਾ ਸਫ਼ਰ ਸਾਰਾ ਮੀਂਹ ਦੇ ਵਿੱਚ ਹੀ ਹੋਣਾ ਵਾ, ਕਿਉਂਕਿ ਜੇ ਪੰਜਾਬ ਦੇ ਵਿੱਚ ਵੀ ਮੀਂਹ ਪੈ ਰਿਹਾ ਤੇ ਇੱਥੇ ਹਿਮਾਚਲ 'ਚ ਵੀ ਮੀਂਹ ਆ। ਤਾਂ ਹੀ ਕਾਰ ਨਹੀਂ ਲਿਆਂਦੀ ਸੀ, ਕਿਉਂਕਿ ਨਿਚਲੇ ਇਲਾਕਿਆਂ 'ਚ ਪਾਣੀ ਜ਼ਿਆਦਾ ਆ ਜਾਂਦਾ। ਮੋਟਰਸਾਈਕਲ ਕੱਢ ਸਕਦੇ ਆ, ਕਾਰ ਕਈ ਵਾਰੀ ਨਹੀਂ ਨਿਕਲਦੀ। ਚਾਹ ਪੀਣ ਵਾਸਤੇ ਰੁਕੇ ਸੀਗੇ ਤੇ ਬੱਦਲ ਵੀ ਦਿਖਾਉਣੇ, ਕਾਲਾ ਕਾਲਾ ਚੜਿਆ ਫਿਰਦਾ ਪੰਜਾਬ ਵੱਲ। ਬਹੁਤ ਮੀਂਹ ਪੈ ਰਿਹਾ, ਰੋਡ ਵੀ ਬਹੁਤ ਖਰਾਬ ਸੀਗਾ। ਤੇ ਹੁਣ ਮੈਂ ਕਿਹਾ ਚਲੋ ਦਸ ਮਿੰਟ ਰੁਕਦੇ ਆਂ ਤੇ ਚਾਹ ਪੀ ਲਈਏ। ਸਾਰੇ ਬੰਦੇ ਲੰਗਰ ਪੂਰੇ ਚੱਲਦੇ ਪਏ ਆ ਰਸਤਿਆਂ ਦੇ ਵਿੱਚ jagraon ਵੱਲੋਂ। ਤੇ ਇਹ ਦੇਖੋ ਰੌਣਕ ਮੇਲਾ ਚੌਹਾਲ ਡੈਮ ਦੇ ਨੇੜੇ ਆ। ਮੀਂਹ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਪੈ ਰਿਹਾ। ਆ ਦੇਖੋ ਬੱਦਲ ਕਾਲਾ ਕਾਲਾ ਚੜ੍ਹ ਕੇ ਆ ਗਿਆ। ਜਾਨਵਰਾਂ ਦਾ ਵੀ ਬੜਾ ਔਖਾ ਵਾ, ਇਹਨਾਂ ਨੂੰ ਵੀ ਮੀਂਹ ਦੇ ਵਿੱਚ ਲੁਕਦੇ ਫਿਰਦੇ ਆ। ਸੜਕਾਂ ਕਾਫੀ ਟੁੱਟੀਆਂ ਹੋਈਆਂ, ਬੂਟ ਵਗੈਰਾ ਸਾਰੇ ਪੈ ਚੁੱਕੇ ਆ। ਦੇਖੋ ਪਾਣੀ ਪਿਆ ਹੋਇਆ ਬੂਟਾਂ ਦੇ ਵਿੱਚ। ਤੇ ਹੁਣ ਜਾਂਦੇ ਆ ਪੰਜਾਬ ਵੱਲ ਨੂੰ, ਫਿਰ ਜਾਂਦੇ ਆ ਵਾਪਸ। ਇੱਥੇ ਖੜੇ ਆ ਅਸੀਂ ਤੇ ਮੀਂਹ ਕਾਫੀ ਪੈ ਰਿਹਾ ਵਾ ਤੇ ਭੰਡਾਰਾ ਜਿਹੜਾ ਹੈਗਾ jagraon ਵੱਲੋਂ ਲਾਇਆ ਜਾ ਰਿਹਾ ਵਾ ਤੇ ਮੈਂ ਭੰਡਾਰਾ ਤੁਹਾਨੂੰ ਦਿਖਾਉਣਾ।
ਅਸਲ ਵਿੱਚ ਜੀ ਲੱਗਾ।
ਲਓ ਜੀ, ਗਰਮ ਗਰਮ ਭੰਡਾਰਾ, ਬਹੁਤ ਸਵਾਦ ਤੇ ਨਾਲ ਦੀ ਨਾਲ ਹੀ ਗਰਮ ਗਰਮ ਨਾਨ ਮਿਲਦੇ ਆ, ਬਟਰ ਨਾਲੇ ਨਾਨ ਆ ਜੀ, ਨਾਨ ਛੋਲੇ ਬਾਈ ਉਹਨਾਂ ਦੇ।
ਜੈ ਮਾਤਾ ਦੀ ਭਾਜੀ, ਜੈ ਮਾਤਾ ਦੀ। ਵਾਹ ਜੀ ਵਾਹ, ਜੈ ਮਾਤਾ ਦੀ। ਨਾਨ ਛੋਲੇ
ਤੇ ਵਧੀਆ ਪ੍ਰਬੰਧ ਆ, ਬੈਠ ਕੇ ਰੋਟੀ ਸੰਗਤ ਖਾ ਰਹੀ ਆ। ਤੇ
ਹਾਂਜੀ ਬਾਈ ਬਾ, ਨਾਨ ਛੋਲੇ ਚਟਨੀ ਨਾਲ ਗੁਲਾਬ ਜਾਮਣ।
ਭਾਜੀ, ਇਹ ਨਾ ਸੋਚਿਓ ਚਟਨੀ ਨਾਲ ਗੁਲਾਬ ਜਾਮਣ, ਨਾਲ ਛੋਲੇ ਤੇ ਚਟਨੀ ਨਾਲ।
ਬਾਰਿਸ਼ ਦੇ ਵਿੱਚ ਵੀ ਬਹੁਤ ਵਧੀਆ ਪ੍ਰਬੰਧ ਆ ਬਾਈ ਹੁਣਾਂ ਦਾ।
ਸਰਬੱਤ ਦਾ ਭਲਾ, ਨਵਾਂ ਕੰਮ ਨਵੀਂ ਸੋਚ, ਹਮੇਸ਼ਾ ਹੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ।
ਤੇ ਬਾਰਿਸ਼ ਹੋ ਰਹੀ ਆ ਤੇ ਵਾਟਰਪ੍ਰੂਫ ਟੈਂਟ ਲਾਇਆ ਬਾਈ ਹੁਣਾਂ ਦਾ। ਤੇ ਵਧੀਆ ਸੰਗਤ ਆ, ਆਰਾਮ ਨਾਲ
ਕਈ ਭਗਤ ਤਾਂ ਇਹ ਕਹਿੰਦੇ ਆ, ਕਹਿੰਦੇ ਤੁਸੀਂ ਤਾਂ ਇੱਕ ਢਾਬੇ ਦਾ ਰੂਪ ਹੀ ਦਿੱਤਾ ਹੋਇਆ ਕਿ ਤੁਸੀਂ, ਸਾਨੂੰ ਲੱਗਦਾ ਹੀ ਨਹੀਂ ਕਿ ਤੁਸੀਂ ਲੰਗਰ ਲਗਾਇਆ ਹੈ, ਲੱਗਦਾ ਕਿ ਇੱਕ ਢਾਬਾ ਖੋਲਿਆ ਹੋਇਆ, ਪਰ ਉਹ ਢਾਬਾ ਮਾਂ ਦਾ, ਮਹਾਰਾਣੀ ਦਾ ਢਾਬਾ, ਉਹਦੀ ਸੇਵਾ ਦੇ ਵਿੱਚ ਮਾਂ ਦਾ ਭੰਡਾਰਾ।
ਪ੍ਰਸ਼ਾਦਾ ਛਕ ਰਹੀ ਆ। ਵਧੀਆ ਲੱਗਿਆ ਸਾਨੂੰ, ਸਾਫ ਸੁਥਰਾ ਲੰਗਰ ਆ। ਤੇ
ਹਮੇਸ਼ਾ ਸਾਡਾ ਮਕਸਦ ਰਿਹਾ ਇੱਕੋ ਹੀ, ਸਾਰੇ ਸ਼ਹਿਰ ਦੇ ਵਿੱਚ ਵੀ ਜਿੰਨੇ ਵੀ ਸਾਡੇ ਫੇਸਬੁੱਕ ਫਰੈਂਡ ਹੈ। ਭਾਜੀ ਆਜੋ, ਨਾਨ ਛੋਲੇ, ਨਾਨ ਛੋਲੇ ਤਾਂ ਫਿਰ ਉਹ ਸਪੀਡ ਨਾਲ।
ਸਾਈਡਾਂ ਤੇ ਦੇਖੋ ਪਾਣੀ ਐਂ ਚੱਲਦਾ ਪਿਆ, ਸੜਕ ਉੱਚੀ ਆ, ਪਾਣੀ ਘੱਟ ਆ, ਮੀਂਹ ਕਾਫੀ ਪਿਆ ਵਾ ਤੇ ਇੱਥੇ ਤਾਂ ਪਹਿਲਾਂ ਹੀ ਪਾਣੀ ਆਇਆ ਹੋਇਆ ਸਾਈਡਾਂ ਤੇ, ਸਾਰੇ ਪਾਸੇ ਪਾਣੀ ਪਾਣੀ ਫਿਰਦਾ। ਕੋ ਕਿੰਨਾ ਵਾ ਸੜਕ ਦੇ ਉੱਤੋਂ ਦੀ ਵਗਦਾ ਪਿਆ, ਗੱਡੀਆਂ ਜਿਹੜੀਆਂ ਵਾ ਪਾਣੀ ਦੇ ਵਿੱਚ ਦੀ ਆਉਂਦੀਆਂ ਪਈਆਂ। ਬਹੁਤ ਪਾਣੀ ਇੱਧਰ ਆਸੇ ਪਾਸੇ ਆ, ਪਾਣੀ ਦਾ ਵਹਾਅ ਵਾ, ਪਾਣੀ ਚੱਲਦਾ ਪਿਆ ਪੂਰਾ, ਸਾਰੀ ਸੜਕ ਡੁੱਬੀ ਆ। ਮੋਟਰਸਾਈਕਲ ਤਾਂ ਕੱਢ ਲਿਆਂਦਾ ਸੀ ਵੈਸੇ, ਪਰ ਬੂਟਾਂ ਬਾਟਾਂ 'ਚ ਪਾਣੀ ਪੈ ਗਿਆ ਤੇ ਬਹੁਤ ਪਾਣੀ ਆਸੇ ਪਾਸੇ। ਲਓ ਜੀ, ਆਸੇ ਪਾਸੇ ਬਹੁਤ ਪਾਣੀ ਫਿਰਦਾ ਵਾ, ਕਾਫੀ ਮੀਂਹ ਪੈ ਚੁੱਕਾ ਇੱਥੇ।
ਦਰਖਤ ਵਗੈਰਾ ਵੀ ਡਿੱਗੇ ਪਏ ਆ ਰਸਤੇ ਦੇ ਵਿੱਚ। ਲਓ ਜੀ, ਛੱਲੀਆਂ ਵਾਲੇ ਤੋਂ ਛੱਲੀਆਂ ਖਾਣ ਲੱਗ ਗਏ ਅਸੀਂ ਹੁਣ। ਥੱਕ ਵੀ ਗਏ ਸੀਗੇ ਤੇ ਨਾਲੇ ਮੈਂ ਕਿਹਾ ਛੱਲੀਆਂ ਖਾ ਲਈਏ।
ਅਮਰੂਦ ਪੋਲੇ ਪੋਲੇ ਆ।
ਆ ਲਓ ਫੜੋ, ਆ ਲਓ ਫੜੋ, ਚਲੋ ਆ ਛੱਲੀ ਫੜਿਓ, ਖੜੇ ਅੱਧੇ ਅੱਧੇ ਕਰ ਲਓ। ਤੇ ਬਾਕੀ ਜੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮੀਂਹ ਇਧਰਲੇ ਪਾਸੇ ਕਾਫੀ ਪਿਆ ਵਾ, ਪਾਣੀ ਆਸੇ ਪਾਸੇ ਬਹੁਤ ਖੇਤਾਂ 'ਚ ਖੜਾ। ਊਂ ਹਾੜ ਨਹੀਂ ਕਹਿ ਸਕਦੇ, ਮੀਂਹ ਜ਼ਿਆਦਾ ਇਧਰਲੇ ਪਾਸੇ ਫਗਵਾੜਾ ਨਕੋਦਰ ਵੱਲੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਸਾਡਾ ਹੌਸਲਾ ਵਧੇ ਵੀਡੀਓ ਬਣਾਉਣ ਲਈ। ਇਹ ਨਕੋਦਰ ਤੋਂ ਥੋੜਾ ਜਿਹਾ ਪਿੱਛੇ ਫਾਟਕਾਂ ਦੇ ਉੱਤੇ ਆ ਰੇਹੜੀਆਂ ਲੱਗੀਆਂ ਹੋਈਆਂ, ਕਾਫੀ ਲੋਕ ਖੜੇ ਸੀਗੇ, ਅਸੀਂ ਵੀ ਖੜ ਗਏ ਇੱਥੇ।
ਹੈਗੇ ਕਿੱਥੇ ਆ, ਰਹਿੰਦੇ ਕਿੱਥੇ?
ਲਓ ਜੀ, ਮੀਂਹ ਨੇ ਕੀਤਾ ਬੁਰਾ ਹਾਲ, ਸੜਕਾਂ ਦੇ ਉੱਤੋਂ ਦੀ ਪਾਣੀ ਚੱਲਦਾ ਪਿਆ ਸਾਰੇ ਕਿਤੇ, ਵਾਧੂ ਪਾਣੀ ਆ। ਇਹ ਨਕੋਦਰ ਦੇ ਕੋਲੇ ਆ ਅਸੀਂ ਤੇ ਖੇਤਾਂ ਦੇ ਉੱਪਰ ਦੀ ਓਵਰਫਲੋ ਪਾਣੀ ਹੋਇਆ ਪਿਆ ਵਾ। ਬਹੁਤ ਜ਼ਿਆਦਾ ਪਾਣੀ ਨੂੰ ਕ੍ਰਾਸ ਕਰਕੇ ਲੰਘਦੇ ਪਏ ਆ। ਥਾਂ ਥਾਂ ਤੇ ਖੱਡੇ ਤੇ ਪਾਣੀ ਆ। ਆਹ ਦੇਖੋ ਜੀ, ਆਹ ਪਾਣੀ ਦਾ ਹਾਲ ਆ ਜੀ। ਸਾਰੇ ਪਾਸੇ ਪਾਣੀ ਹੀ ਪਾਣੀ ਆ।
ਮੈਂ ਹੋਣੀ ਸ਼ੁਰੂ ਫੇਰ ਹੋ ਗਈ ਤੇ ਕਾਫੀ ਟਾਈਮ ਤੋਂ ਚਾਹ ਨਹੀਂ ਪੀਤੀ ਸੀ ਤੇ ਬਾਈ ਹੁਣਾਂ ਨੂੰ ਕਿਹਾ ਹੁਣ ਚਾਹ ਵੀ ਪਿਲਾ ਦਿਓ ਤੇ ਚਾਹ ਪੀਣ ਲੱਗੇ ਆ। ਇਹ ਬਾਈ ਹੁਣਾਂ ਦਾ ਹੈਗਾ ਹੋਟਲ ਆ ਤੇ ਇੱਥੇ ਚਾਹ ਪੀਵਾਂਗੇ ਹੁਣ। ਇਹ ਮੇਰੇ ਚਾਰ ਤਿੰਨ ਸ਼ੇਰ ਬੈਠੇ ਆ, ਚੌਥਾ ਸ਼ੇਰ ਮੈਂ ਆ। ਤੇ ਵੈਸੇ ਜੀ ਕਾਫੀ ਜਿਹੜਾ ਹੈਗਾ ਔਖਾ ਸਫ਼ਰ ਆ ਮੀਂਹ ਦੇ ਵਿੱਚ, ਤੇ ਕਾਰ ਲਿਜਾਣ ਵਾਲਾ ਹੈ ਨਹੀਂ ਸੀ ਹਾਲਾਤ, ਪਾਣੀ ਬਹੁਤ ਸੀ ਰਸਤੇ ਦੇ ਵਿੱਚ, ਨਹੀਂ ਤਾਂ ਕਾਰ ਤੇ ਹੀ ਆਉਂਦੇ। ਤੇ ਚਲੋ ਹੁਣ ਤਾਂ jagraon ਪਹੁੰਚਣ ਵਾਲੇ ਆ ਜੀ, ਸਿੱਧਵਾਂ ਬੇਟ ਦੇ ਨੇੜੇ ਤੇੜੇ ਆ ਗਏ ਅਸੀਂ। ਤੇ ਮੀਂਹ ਕਾਫੀ ਆ, ਪਾਣੀ ਵੀ ਬਹੁਤ ਆ ਰਸਤੇ ਦੇ ਵਿੱਚ, ਤੇ ਮੋਟਰਸਾਈਕਲ ਤੇ ਥੋੜ੍ਹਾ ਜਿਹਾ ਸੌਖਾ, ਪਰ ਮੀਂਹ ਪੈਂਦੇ ਚ ਔਖਾ ਵੀ ਆ, ਪਾਣੀ ਪੂਣੀ ਚੋਂ ਮੋਟਰਸਾਈਕਲ ਲੰਘ ਜਾਂਦਾ ਵਾ। ਤੇ ਇਸ ਲਈ ਹੁਣ ਅਸੀਂ ਤਾਂ ਚਲੋ ਯਾਤਰਾ ਕਰ ਆਏ ਆ, ਮਾਤਾ ਨੇ ਬੁਲਾਇਆ ਸੀ, ਐਤਕੀਂ ਪ੍ਰੀਖਿਆ ਹੀ ਲਈ ਆ ਸਾਡੀ ਵੀ ਮੀਂਹ ਪੈਂਦੇ 'ਚ ਦੇਖਦੇ ਆ ਭਗਤ ਆਉਂਦੇ ਆ ਕਿ ਨਹੀਂ ਆਉਂਦੇ, ਕਿਉਂਕਿ ਤੀਹ ਇਕੱਤੀ ਸਾਲ ਹੋ ਗਏ ਮੈਂ ਲਗਾਤਾਰ ਜਗਰਾਤੇ 'ਤੇ ਜਾਂਦਾ, ਕਦੇ ਮਿਸ ਨਹੀਂ ਕੀਤਾ ਗਾ। ਕਈ ਵਾਰੀ ਮੀਂਹ ਪੈਂਦੇ 'ਚ ਵੀ ਗਏ ਆ। ਤੇ ਐਤਕੀ ਥੋੜ੍ਹੀ ਜਿਹੀ ਬਾਰਿਸ਼ ਜ਼ਿਆਦਾ ਸੀਗੀ। ਤੇ ਹੁਣ ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ jagraon ਹੈਗਾ ਜੀ। ਠੰਡਾ ਨਾਲ ਮਾੜਾ ਮਾੜਾ ਕੁਛ ਖਾ ਲਈਏ ਚਾਹ ਦੇ ਨਾਲ। ਪਹੁੰਚ ਗਏ ਹਾਂ ਠੀਕ ਠਾਕ ਬਿਲਕੁਲ ਵਧੀਆ, ਦਰਸ਼ਨ ਮੇਲਾ ਕਰਕੇ ਮਾਤਾ ਦੇ ਜਾਗਰਣ ਦੇਖ ਕੇ ਘਰੇ ਪਹੁੰਚ ਗਏ ਆ। ਤੇ ਬਿਲਕੁਲ ਤੇ ਸਫ਼ਰ ਦੇ ਵਿੱਚ ਤਾਂ ਸੀਗਾ ਮੀਂਹ ਕਾਫੀ, ਤੇ ਬਿਲਕੁਲ ਸਹੀ ਸਲਾਮਤ। ਤੇ ਘਰ ਦੇ ਡਰਦੇ ਸੀਗੇ, ਬਾਹਰੋਂ ਵੀ ਫੋਨ ਆ ਰਿਹਾ ਸੀ ਭੈਣ ਉਹਨਾਂ ਦਾ, ਤੇ ਕੋਈ ਪ੍ਰੋਬਲਮ ਨਹੀਂ ਆਈ ਰਾਹ ਦੇ ਵਿੱਚ। ਤੇ ਕਾਰ ਵਾਸਤੇ ਥੋੜ੍ਹਾ ਜਿਹਾ ਔਖਾ ਸੀਗਾ ਕਿਉਂਕਿ ਟੋਏ ਟਿੱਬੇ ਬਹੁਤ ਆ ਤੇ ਪਾਣੀ ਵੀ ਕਾਫੀ ਸੀਗਾ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।